ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਅੱਜ ਸੰਗਰੂਰ ਅਤੇ ਭਵਾਨੀਗੜ੍ਹ ਦੇ ਇਲਾਕੇ ਵਿੱਚ ਤੇਜ਼ ਹਵਾਵਾਂ ਚੱਲਣ ਦੇ ਕਾਰਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇਜ਼ ਹਵਾ ਦੇ ਕਾਰਨ ਪਿੰਡ ਕਲੌਦੀ ਵਿਖੇ ਅੱਜ ਅੱਗ ਲੱਗਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਪੰਜਾਹ ਏਕੜਾਂ ਦੇ ਕਰੀਬ ਨਾੜ ਸੜ ਕੇ ਸੁਆਹ ਹੋ ਚੁੱਕੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਤੇਜ਼ ਹਵਾਵਾਂ ਦੇ ਚੱਲਣ ਦੇ ਕਾਰਨ ਅੱਗ ਇੱਕੋ ਲਖਤ ਕਾਬੂ ਪਾਉਣੀ ਹੱਥਾਂ ਤੋਂ ਬਾਹਰ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਫਾਇਰ ਬ੍ਰਿਗੇਡ ਦੀ ਗੱਡੀ ਭਵਾਨੀਗੜ੍ਹ ਤੇ ਜ- ਸੰਗਰੂਰ ਤੋਂ ਮੰਗਾਈਆਂ ਗਈਆਂ ਹਨ, ਜਿੱਥੇ ਕਿ ਉਹਨਾਂ ਨੇ ਅੱਗ ਤੇ ਕਾਬੂ ਤਾਂ ਜ਼ਰੂਰ ਪਾ ਲਿਆ ਗਿਆ ਹੈ, ਪਰ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਉੱਥੇ ਇੱਕ ਕੋਈ ਟਰਾਂਸਫਾਰਮ ਸੀ ਜਾਂ ਬਿਜਲੀ ਦੇ ਸ਼ਾਰਟ ਸਰਕਟ ਦੇ ਨਾਲ ਅੱਗ ਲੱਗਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ, ਪਰ ਕੋਈ ਪੱਕੀ ਜਾਣਕਾਰੀ ਹਾਲੇ ਤਕਰੀਬਨ ਨਹੀਂ ਮਿਲ ਰਹੀਆਂ। ਪਰ ਮਿਲੀ ਜਾਣਕਾਰੀ ਅਨੁਸਾਰ ਪੰਜਾਹ ਏਕੜਾਂ ਦੇ ਉੱਪਰ ਤਕਰੀਬਨ ਜਿਹੜੀ ਨਾੜ ਹੈ ਸੜ ਕੇ ਸੁਆਹ ਹੋ ਚੁੱਕੀ ਹੈ, ਕਿਉਂਕਿ ਜਿੱਥੇ ਪਸ਼ੂਆਂ ਦੀ ਖੁਰਾਕ ਦੇ ਲਈ ਕਿਸਾਨਾਂ ਵੱਲੋਂ ਸਾਲ ਭਰ ਦੇ ਵਿੱਚ ਉਡੀਕ ਕੀਤੀ ਜਾਂਦੀ ਹੈ, ਕਿਉਂਕਿ ਕਣਕ ਦੀ ਨਾੜ ਤੋਂ ਜੋ ਤੂੜੀ ਤਿਆਰ ਕੀਤੀ ਜਾਂਦੀ ਹੈ, ਦੁੱਧ ਆਹਾਰ ਪਸ਼ੂਆਂ ਲਈ ਵਰਤੀ ਜਾਂਦੀ ਹੈ, ਜਿੱਥੇ ਕਿ ਇਸ ਨੁਕਸਾਨ ਨਾਲ ਕਾਫੀ ਨੁਕਸਾਨ ਹੋਇਆ ਹੈ। ਅਤੇ ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦਿਆਂ ਫਾਇਰ ਬ੍ਰਿਗੇਡ ਦੇ ਗੱਡੀ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਵੱਲੋਂ ਦੋ ਗੱਡੀਆਂ ਮੰਗਾਈਆਂ ਗਈਆਂ ਸਨ, ਜਿਨ੍ਹਾਂ ਦੇ ਨਾਲ ਕਾਫੀ ਘਰਾਂ ਦੀ ਤਸਵੀਰਾਂ ਵਿੱਚ ਦੇਖ ਸਕਦੇ ਹੋ, ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜਿੱਥੇ ਕਿ ਉਹਨਾਂ ਵੱਲੋਂ ਅੱਗ ਦਾ ਕਾਬੂ ਪਾ ਲਿਆ ਗਿਆ ਹੈ, ਜਿੱਥੇ ਕਿ ਚਾਲੀ ਤੋਂ ਪੰਜਾਹ ਏਕੜ ਤਕਰੀਬਨ ਨਾੜ ਸੜ ਕੇ ਸੁਆਹ ਹੋ ਚੁੱਕੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਕਿਸਾਨਾਂ ਵੱਲੋਂ ਆਪ ਵੀ ਸਾਈਡਾਂ ਤੋਂ ਜ਼ਮੀਨ ਵਾਹ ਕੇ ਅੱਗ ਨੂੰ ਕੋਸ਼ਿਸ਼ ਰੋਕਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜਿੱਥੇ ਕਿ ਅੱਗ ਦੀਆਂ ਘਟਨਾਵਾਂ ਦੀ ਅਗਰ ਗੱਲ ਕਰੀਏ, ਕੁਝ ਦਿਨਾਂ 'ਚ ਕਾਫੀ ਸੰਗਰੂਰ ਅਤੇ ਭਵਾਨੀਗੜ੍ਹ ਦੇ ਇਲਾਕੇ ਦੇ ਵਿੱਚ ਕਾਫੀ ਘਟਨਾਵਾਂ ਹੋਈਆਂ ਹਨ, ਜਿਸ ਦੇ ਨਾਲ ਕਿਸਾਨਾਂ ਦਾ ਕਾਫੀ ਨਾੜਾਂ ਦਾ ਨੁਕਸਾਨ ਹੋਇਆ ਹੈ। ਚਾਹੇ ਗੱਲ ਕਰੀਏ ਭਵਾਨੀਗੜ੍ਹ ਦੀ ਜਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ, ਤਸਵੀਰਾਂ ਵਿੱਚ ਦੇਖ ਸਕਦੇ ਹੋ ਅੱਗ ਦੇ ਭਭੂਕੇ ਉੱਠਦੇ ਨਜ਼ਰ ਆ ਰਹੇ ਹਨ, ਜਿੱਥੇ ਕਿ ਫਾਇਰ ਬ੍ਰਿਗੇਡ ਅਧਿਕਾਰੀਆਂ ਵੱਲੋਂ ਅੱਗ ਤੇ ਕਾਬੂ ਪਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਅਤੇ ਇਸ ਮੌਕੇ ਦੇ ਨਾਲ ਕਿਸਾਨਾਂ ਵੱਲੋਂ ਵੀ ਆਪਣੇ ਪੱਧਰ ਤੇ ਕੰਮ ਜੰਗੀ ਪੱਧਰ 'ਤੇ ਕੀਤੇ ਜਾ ਰਹੇ ਹਨ, ਕਿਉਂਕਿ ਅੱਜ ਸ਼ਾਮ ਨੂੰ ਚੱਲੀ ਤੇਜ਼ ਹਨੇਰੀ ਦੇ ਕਾਰਨ ਜਿੱਥੇ ਅੱਗ ਦੀਆਂ ਘਟਨਾਵਾਂ ਬਹੁਤ ਵਧੀਆਂ ਹਨ, ਉੱਥੇ ਉਸੇ ਕਾਫੀ ਕਿਸਾਨਾਂ ਦਾ ਨੁਕਸਾਨ ਵੀ ਹੋਇਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹਾਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਕਿਸਾਨ ਅਤੇ ਫਾਇਰ ਕੇ ਫਾਇਰ ਬ੍ਰਿਗੇਡ ਦੇ ਅਧਿਕਾਰੀ।
ਮੇਰੀ ਪਿੱਛੇ ਰਹੀ ਫੋਟੋ।
ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਕਲੌਦੀ।
ਆਹ ਜਿਹੜੀ ਅੱਗ ਲੱਗੀ ਆ, ਉਹਦੇ ਕੀ ਕਾਰਨ ਦੱਸ?
ਇਹ ਟਰਾਂਸਫਾਰਮਰ ਸੀ ਆਪਣੇ, ਲਾਈਟ ਜਾ ਕੇ ਆਈ ਹੈ ਜੀ, ਬਸ ਉਹਦੇ ਨਾਲ ਹੀ ਅੱਗ ਲੱਗ ਗਈ।
ਆਹ ਕਿੰਨਾ ਕੁ ਰਕਬਾ ਸੀ?
ਰਕਬਾ ਤਾਂ ਘੱਟੋ ਘੱਟ ਚਾਲੀ ਪੰਜਾਹ ਕਿੱਲੇ ਦੇ ਵਿੱਚ ਹੋਊਗਾ।
ਆਹ ਕੀ ਲੱਗਦਾ ਕਿ ਬਾਹਰ ਦੇ ਵਿੱਚ ਲੱਗਾ ਹੈਗਾ?
ਹੈਗਾ ਸੀ, ਬਸ ਅੱਧਾ ਕੁ ਹੈਗਾ ਸੀਗਾ।
ਘੱਟੋ ਘੱਟ ਛੇ ਛੇ ਸੱਤ ਘਰ ਨੇ ਜੀ ਨਾਲ।
ਛੇ ਸੱਤ ਘਰ ਨੇ ਨਾਲ ਨਾਲ, ਬਚ ਗਈ ਅੱਗ ਵਿੱਚ ਅੰਦਰ ਜਾਣ ਤੋਂ।
ਅਹ ਦਾ ਜਾਨੀ ਨੁਕਸਾਨ
ਨਹੀਂ, ਜਾਨੀ ਨੁਕਸਾਨ ਤੋਂ ਬਚਤ ਹੈ ਜੀ ਸਾਰੀ।
ਮਾਲੀ ਦਾ ਹੋ ਗਿਆ ਜੀ ਬਹੁਤ।
ਹਾਂ ਜੀ, ਮਾਲੀ ਬਹੁਤ ਜ਼ਿਆਦਾ ਹੋ ਗਿਆ।
ਹਾਂ, ਕਿੰਨਾ ਕੁ ਲੱਗਦਾ ਲੱਗਦਾ ਮਾਲੀ ਨੁਕਸਾਨ ਕਿੰਨਾ ਕੁ ਲੱਗਦਾ?
ਹਾਂਜੀ। ਮਾਲੀ ਸਾਰਾ ਨਾੜ ਤੂੜੀ ਕਰਨ ਵਾਲੀ ਰਹਿੰਦੀ ਸੀ ਜੀ, ਤੂੜੀ ਦੇ ਵਿੱਚ ਟਰੈਕਟਰ ਚੱਲ ਰਹੇ ਸੀਗੇ। ਹਾਂਜੀ ਹਾਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਸੀਰ ਸਿੰਘ, ਫਾਇਰਮੈਨ, ਸੰਗਰੂਰ ਡਿਸਟ੍ਰਿਕਟ ਤੋਂ ਜੀ।
ਹਾਂ, ਕਿਸ ਅਹ ਕੀ ਕਹਿਣਾ ਚਾਹੋਗੇ ਜੋ ਪਿੰਡ ਕਲੌਦੀ ਤੇ ਗੁਰਥਲੀ ਦੇ ਵਿਚਾਲੇ ਆਊਟਲੈਟਾਂ ਦੇ ਪਿੱਛੇ ਇੱਕ ਅੱਗ ਲੱਗੀ ਹੈ ਜੀ?
ਜੀ ਸਰ, ਉਹ ਅੱਗ ਨਾ ਇੱਕ ਟਰਾਂਸਫਾਰਮ ਦੇ ਕਾਰਨ ਲੱਗੀ ਸੀਗੀ, ਜੋ ਅੱਗ ਤੇ ਹੁਣ ਕਾਬੂ ਪਾ ਲਿਆ। ਇੱਕ ਭਵਾਨੀਗੜ੍ਹ ਤੋਂ ਗੱਡੀ ਬੁਲਾਈ ਸੀਗੀ ਤੇ ਹੁਣ ਕੰਟਰੋਲ ਹੈ, ਕੋਈ ਨੁਕਸਾਨ ਨਹੀਂ ਹੈਗਾ ਇਸ ਚੀਜ਼ ਦਾ, ਨਾ ਕੋਈ ਪਰਾਲੀ ਨੂੰ ਅੱਗ, ਨਾ ਕੋਈ ਗੱਠਾਂ ਨੂੰ, ਕਿਸ ਚੀਜ਼ ਨੂੰ ਅੱਗ ਨਹੀਂ ਲੱਗੀ ਤੇ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਨੇ ਕਾਬੂ ਪਾ ਲਿਆ।
ਕੀ ਲੱਗਦਾ ਨੁਕਸਾਨ ਸਿਰਫ ਨਾੜ ਦਾ ਹੋਇਆ ਜੀ? ਨਾੜ ਦਾ।
ਨਹੀਂ, ਨਾੜ ਦਾ ਤਾਂ ਹੋਇਆ ਨੁਕਸਾਨ ਤੇ ਨਾਲ ਦੀ ਨਾਲ ਬਿਜਲੀ ਵਾਲਿਆਂ ਦਾ ਟਰਾਂਸਫਾਰਮ ਤੋਂ ਇਹ ਜ਼ਿਆਦਾ ਅੱਗ ਵਧੀ ਹੈਗੀ, ਤਾਂ ਕਰਕੇ ਦੋ ਗੱਡੀਆਂ ਬੁਲਾਉਣੀਆਂ ਪਈਆਂ, ਇੱਕ ਭਵਾਨੀਗੜ੍ਹ ਤੋਂ ਤੇ ਇੱਕ ਸੰਗਰੂਰ। ਇਹ ਅੱਗ ਲੱਗੀ ਸੀਗੀ ਜੋਰਾ ਸਿੰਘ ਸਨ of Amrik Singh, ਇਹਨਾਂ ਦਾ ਖੇਤ ਦੇ ਵਿੱਚ ਅੱਗ ਲੱਗੀ ਸੀ ਤੇ ਇਹਨਾਂ ਨੇ ਸੂਚਨਾ ਦਿੱਤੀ ਸੀ ਤੇ ਹੁਣ ਇਹਨਾਂ ਦੀ ਸੰਤੁਸ਼ਟੀ ਨਾਲ ਅਸੀਂ ਅੱਗ ਬੁਝਾ ਕੇ ਵਾਪਸ।
ਹਾਂ ਜੀ, ਆਪਣਾ?
ਗੁਰਨਾਮ ਸਿੰਘ ਹੈ ਜੀ।
ਕਿਹੜਾ ਪਿੰਡ ਆ ਜੀ?
ਕਲੌਦੀ ਹੈ ਜੀ।
ਜਿਹੜੀ ਅੱਗ ਲੱਗੀ ਆ, ਕੀ ਕਾਰਨ ਨਾਲ ਕਾਰਨ ਲੱਗੀ ਹੈ ਤੇ ਕਿੰਨਾ ਕੁ ਰਕਬਾ ਤੁਹਾਡਾ ਜੋ ਸੜ ਗਿਆ ਹੈ?
ਸਾਡਾ ਸੜ ਗਿਆ ਜੀ ਸੱਤ ਅੱਠ ਕਿੱਲੇ ਸੜ ਗਿਆ ਜੀ, ਅੱਠ ਕਿੱਲੇ ਥਾਂ।
ਆ ਤੂੜੀ ਕਰਨ ਵਾਲੀ ਪਈ ਸੀ?
ਤੂੜੀ ਕਰਨ ਵਾਲੀ ਸੀ ਜੀ।
ਆ, ਆ, ਕਿੰਨਾ ਕੁ ਨੁਕਸਾਨ ਮੰਨਦੇ ਹੋ ਚੱਲ ਹੋ ਗਿਆ?
ਨੁਕਸਾਨ ਤਾਂ ਹੁੰਦੀ ਆਪਣੇ ਦੇਖ ਲਓ ਜੀ, ਆਹ ਸ- ਆਪਣੇ ਹੋ ਹੀ ਗਿਆ ਪੈਂਤੀ ਚਾਲੀ ਹਜ਼ਾਰ ਦਾ ਤੂੜੀ।
ਟਰੈਕਟਰ ਵੀ ਬਚ
ਟਰੈਕਟਰ ਦੀ ਬੱਚਤ ਰਹਿ ਗਈ ਜੀ, ਟਰੈਕਟਰ ਬਚ ਗਿਆ। ਹਾਂਜੀ।
ਅਹ ਕੀ ਮੰਨਦੇ ਹੋ ਕਿਸ ਤਰ੍ਹਾਂ ਅੱਗ ਲੱਗਣ ਦੇ ਕਾਰਨ ਪੈਦਾ ਹੋਇਆ?
ਇਹ ਬ- ਬਿਜਲੀ 'ਚ ਲਾਈਨ ਤਾਰਾਂ ਜੁੜੀਆਂ ਨੇ ਜੀ, ਆਪਣੇ ਤਾਰਾਂ ਜੋੜ ਕੇ ਸਪਾਰਕ ਹੋਇਆ ਲਾਈਟ ਦਾ।
ਕਿਆ ਕਿਹੜੀ ਬਿਜਲੀ ਦੀ, ਚੌਵੀ ਘੰਟਿਆਂ ਦੀ ਜਾਂ ਜਾਂ ਹਾਂ, ਕਿੱਥੇ ਕੀ ਜਗ੍ਹਾ?
ਇਹ ਚੌਵੀ ਘੰਟੇ ਲਾਈਟ ਜੀ। ਇਹ ਆਪਣੇ ਉਹ ਵੱਡੇ ਰੋਡ ਦੇ ਨੇੜੇ ਲੱਗੀ ਅੱਗ।
ਅੱਛਾ ਅੱਛਾ, ਹੋਰ ਵੀ ਰਕਬਾ ਸੜਿਆ?
ਹੋਰ ਵੀ ਸੜਿਆ ਜੀ, ਸ- ਰਕਬਾ ਤਾਂ ਕਾਫੀ ਸੜ ਗਿਆ ਜੀ। ਹਾਂ, ਰਕਬਾ ਤਾਂ ਸੜ ਗਿਆ ਚਾਲੀ ਪੰਜਾਹ ਕਿੱਲੇ ਥਾਂ।